ਕੀ ਬਾਣੀ ਵਿੱਚ ਇੱਕ ਸ਼ਬਦ ਦਰਜ ਹੈ, ਰਾਜਾ ਜਨਮੇਜਾ ਦੇ ਮਤੀ ਬਰਜ ਬਿਆਸ ਪੜਾਇਆ। ਕਥਾਵਾਚਕ ਸਿੰਘ ਇਹਦਾ ਜ਼ਿਕਰ ਕਰਦੇ ਵੀ ਰਾਜੇ ਜਨਮੇਜੇ ਨੂੰ ਬਿਆਸ ਰਿਖੀ ਨੇ ਸਮਝਾਇਆ ਮੱਤਾਂ ਦੇ ਕੇ। ਮੱਤ ਸਾਰੇ ਨਹੀਂ ਦਿੰਦੇ, ਕੋਈ ਆਪਣਾ ਹੀ ਦਿੰਦਾ ਤੇ ਮੱਤ ਲੈ ਲੈਣੀ ਚਾਹੀਦੀ ਹੈ, ਚੰਗੀ ਮੱਤ ਕੋਈ ਸਿਆਣਾ ਦਵੇ। ਰਾਜਾ ਜਨਮੇਜਾ ਦੇ ਮਤੀ ਬਰਜ ਬਿਆਸ ਪੜਾਇਆ। ਵਰਜਣ ਤੋਂ ਭਾਵ ਵਰਜਿਆ ਵੀ, ਮੱਤ ਵੀ ਦਿੱਤੀ ਤੇ ਸਮਝਾਇਆ ਵੀ। ਆਖਿਆ ਕੀ? ਆਖਿਆ ਰਾਜਾ ਜਨਮੇਜਾ ਸ਼ਿਕਾਰ ਖੇਡਣ ਨਾ ਜਾਈ। ਸ਼ਿਕਾਰ ਖੇਡਣ ਚਲਾ ਗਿਆ, ਹਰਨ ਨਿਕਲਿਆ ਤੇ ਉਹਦਾ ਪਿੱਛਾ ਨਾ ਕਰੀ। ਜੇ ਪਿੱਛਾ ਕਰ ਲਿਆ, ਜੰਗਲ ਵਿੱਚ ਕੋਈ ਔਰਤ ਮਿਲੇ ਉਹਦੇ ਨਾਲ ਬੋਲ ਬਾਣੀ ਸਾਂਝੀ ਨਾ ਕਰੀ। ਜੇ ਬੋਲ ਬਾਣੀ ਸਾਂਝੀ ਕਰ ਲਈ ਤੇ ਉਹਨੂੰ ਘਰ ਨਾ ਲਿਆਈ। ਘਰ ਲੈ ਆਂਦਾ ਤੇ ਪਟਰਾਣੀ ਨਾ ਬਣਾਈ, ਪਟਰਾਣੀ ਬਣਾ ਲਿਆ ਤੇ ਉਹਦੇ ਆਖੇ ਲੱਗ ਕੇ ਬ੍ਰਹਮ ਭੋਜ ਨਾ ਕਰੀ। ਜੇ ਬ੍ਰਹਮ ਭੋਜ ਕਰ ਲਿਆ ਤੇ ਉਹਦੇ ਆਖੇ ਲੱਗ ਕੇ ਪੰਡਤਾਂ ਦਾ ਕਤਲ ਨਾ ਕਰੀ, ਬ੍ਰਾਹਮਣ ਨਾ ਮਾਰੀ। ਹਾਂ ਵਿੱਚ ਹੰਗਾਰਾ ਤੇ ਭਰ ਦਿੱਤਾ, ਪਰ ਪਰਨਾਲਾ ਉੱਥੇ ਦਾ ਉੱਥੇ। ਸ਼ਿਕਾਰ ਖੇਡਣ ਲਈ ਗਿਆ, ਹਰਨ ਨਿਕਲਿਆ, ਪਿੱਛਾ ਕੀਤਾ, ਇੱਕ ਔਰਤ ਮਿਲੀ, ਉਹਦੇ ਨਾਲ ਗੱਲਬਾਤ ਕੀਤੀ, ਉਹਨੂੰ ਘਰ ਲੈ ਆਂਦਾ, ਪਟਰਾਣੀ ਬਣਾ ਲਿਆ। ਪਟਰਾਣੀ ਨੇ ਆਖਿਆ ਜੱਗ ਕਰੀਏ, ਜੱਗ ਕਰ ਦਿੱਤਾ, ਬ੍ਰਾਹਮਣਾਂ ਨੂੰ ਸੱਦਾ ਦਿੱਤਾ। ਪਟਰਾਣੀ ਭੋਜਨ ਵਰਤਾ ਰਹੀ ਸੀ, ਬ੍ਰਾਹਮਣ ਛਕ ਰਹੇ ਸਨ। ਕਿਸੇ ਗੱਲੋਂ ਬ੍ਰਾਹਮਣ ਆਪਸ ਵਿੱਚ ਦੀ ਹੱਸ ਪਏ ਕਿਸੇ ਗੱਲ ਤੋਂ, ਪਰ ਰਾਣੀ ਨੂੰ ਸ਼ੱਕ ਹੋ ਗਿਆ ਵੀ ਮੇਰੇ ਵੱਲੇ ਵੇਖ ਕੇ ਹੱਸੇ। ਉਹਨੇ ਰਾਜੇ ਜਨਮੇਜੇ ਨੂੰ ਚੁੱਕਿਆ ਤੇ ਰਾਜੇ ਜਨਮੇਜੇ ਨੇ ਕਈ ਕੁਹਾੜਾ ਦੇ ਕੇ ਜਲਾਦਾਂ ਨੂੰ ਆਖਿਆ ਇੱਕ ਵੀ ਸੁੱਕਾ ਨਾ ਜਾਵੇ, ਸਾਰੇ ਹੀ ਮਾਰ ਦਿੱਤੇ। ਬ੍ਰਹਮ ਹੱਤਿਆ ਲੱਗੀ ਤੇ ਰਾਜ ਜਾਂਦਾ ਰਿਹਾ, ਬੜੀ ਮੰਦੀ ਦਸ਼ਾ ਹੋਈ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਕੋਈ ਵਰਜੇ, ਕੋਈ ਮੱਤਾਂ ਦਵੇ, ਕੋਈ ਸਮਝਾਵੇ, ਉਹਦੀ ਗੱਲ ਨੂੰ ਅਮਲ ਵਿੱਚ ਨਾ ਲਿਆਂਦਾ ਜਾਵੇ ਤੇ ਖੁਆਰੀਆਂ ਖੁਆਰੀਆਂ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਸਮਝਾਇਆ ਸੀ ਗਿਆਨੀ ਗੁਰਮੁਖ ਸਿੰਘ ਜੀ ਹੁਣ। ਮਹਾਰਾਜਾ ਰਣਜੀਤ ਸਿੰਘ ਨੂੰ ਸਮਝਾਇਆ ਸੀ ਬਾਬਾ ਵੀਰ ਸਿੰਘ ਹੋਣਾ। ਆਖਿਆ ਸੀ ਓਏ ਮਹਾਰਾਜਾ, ਜਿਨ੍ਹਾਂ ਦੇ ਆਖੇ ਲੱਗ ਕੇ ਚੰਬਲ ਚੜਿਆ ਫਿਰਦਾ ਹੈ, ਬਹੁਤ ਵੱਡਾ ਨੁਕਸਾਨ ਕਰਨ। ਸਮਝਾਇਆ ਜ਼ਰੂਰ ਸੀ ਪਰ ਅਸਰ ਨਾ ਕੀਤਾ ਤੇ ਨਤੀਜਾ ਕੀ ਨਿਕਲਿਆ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ। ਪੁੱਤ ਮਾਰਿਆ ਗਿਆ, ਪੋਤਰਾ ਮਾਰਿਆ ਗਿਆ, ਪੋਤ ਨਹੁੰ ਮਾਰੀ ਗਈ, ਕੁੱਖ ਵਿੱਚ ਪਲਦਾ ਬੱਚਾ ਮਾਰਿਆ ਗਿਆ, ਨੂੰਹ ਮਾਰੀ ਗਈ, ਸ਼ੇਰ ਸਿੰਘ ਮਾਰਿਆ ਗਿਆ, ਪਿਸ਼ੌਰਾ ਸਿੰਘ ਮਾਰਿਆ ਗਿਆ, ਕਸ਼ਮੀਰਾ ਸਿੰਘ ਮਾਰਿਆ ਗਿਆ, ਬਾਬਾ ਵੀਰ ਸਿੰਘ ਵਰਗਿਆਂ ਦੀ ਸ਼ਹਾਦਤ ਹੋਈ, ਗਾਨੀ ਗਿਆਨੀ ਗੁਰਮੁਖ ਸਿੰਘ ਜੀ ਮਾਰੇ ਗਏ। ਤੇ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਸਰਦਾਰ ਸ਼ਾਮ ਸਿੰਘ ਅਟਾਰੀ ਵਰਗਿਆਂ ਦੀ ਸ਼ਹਾਦਤ ਹੋਈ ਤੇ ਖਾਲਸਾ ਰਾਜ ਬਰਬਾਦ ਹੋ ਗਿਆ ਤੇ ਅੰਗਰੇਜ਼ਾਂ ਨੇ ਕਰ ਲਿਆ ਕਬਜ਼ਾ। ਮਹਾਰਾਜਾ ਰਣਜੀਤ ਸਿੰਘ ਆਖੇ ਲੱਗ ਜਾਂਦੇ, ਮਹਾਰਾਣੀ ਜਿੰਦਾਂ ਨੂੰ ਆਹ ਦਿਨ ਨਾ ਵੇਖਣੇ ਪਈ। ਮਹਾਰਾਣੀ ਜਿੰਦ ਕੌਰਾਂ ਗੁਲਾਮਾਂ ਦੇ ਹਾਲਾਤ ਵਿੱਚ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਦੀ ਲੰਘਦੀ ਹੋਈ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਮੁੜ ਮੁੜ ਕੇ ਲਾਹੌਰ ਦੇ ਸ਼ਾਹੀ ਕਿਲੇ ਵੇਲੇ ਤੱਕ ਰਹੀ ਸੀ। ਤਕਦੀਰ ਆਖ ਰਹੀ ਸੀ, ਜਿੰਦਾ ਤੈਨੂੰ ਲਾਹੌਰ ਮੁੜ ਕੇ ਆਉਣਾ ਨਸੀਬ ਨਹੀਂ ਹੋਣਾ, ਐਵੇਂ ਕਿਲੇ ਵੱਲੇ ਮੁੜ ਮੁੜ ਕੇ ਨਾ ਵੇਖ, ਆਖਰਕਾਰ ਮਹਾਰਾਣੀ ਜਿੰਦ ਕੌਰਾਂ ਚਲਦੀ ਚਲਦੀ ਲਾਹੌਰ ਤੋਂ ਵੱਖ ਕਰ ਦਿੱਤੀ ਗਈ। ਦਰਿਆ ਸਤਲੁਜ ਦਾ ਕਿਨਾਰਾ ਆ, ਪਾਰ ਲੰਘੀ, ਅਗਲੇ ਪਾਸੇ ਆ ਗਿਆ ਫਿਰੋਜ਼ਪੁਰ ਸ਼ਹਿਰ। ਇਤਿਹਾਸ ਗਵਾਹੀ ਭਰਦਾ ਕਿ ਸੱਤ ਰਾਤਾਂ ਮਹਾਰਾਣੀ ਜਿੰਦ ਕੌਰਾਂ ਨੂੰ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਬੰਦ ਕੀਤਾ ਗਿਆ, ਸੱਤ ਰਾਤਾਂ। ਫਿਰ ਇੱਥੋਂ ਕਾਫਲਾ ਤੋਰ ਲਿਆ ਜਾਂਦਾ ਹੈ, ਜਿੱਥੇ ਰਾਤ ਪੈਂਦੀ ਕਿਸੇ ਥਾਣੇ ਦੀ ਹਵਾਲਾਤ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਦਿਨ ਦੇ ਚੜ੍ਹਾਅ ਨਾਲ ਕਾਫਲਾ ਫੇਰ ਤੋਰ ਲਿਆ ਜਾਂਦਾ। ਦਿਨ ਰਾਤ ਕਰਕੇ ਚਲਦੀ ਚਲਦੀ ਮਹਾਰਾਣੀ ਜਿੰਦ ਕੌਰਾਂ ਗੋਲੀਆਂ ਤੇ ਗੁਲਾਮਾਂ ਦੇ ਹਾਲਾਤ ਵਿੱਚ ਉਹ ਯੂਪੀ ਵਿੱਚ ਇੱਕ ਸ਼ਹਿਰ ਹੈ ਗੰਗਾ ਦੇ ਕੰਢੇ ਤੇ ਵਸਿਆ ਹੋਇਆ, ਜਿਹਨੂੰ ਕਾਂਸ਼ੀ ਆਖਿਆ ਜਾਂਦਾ। ਉਹਦੇ ਬਥੇਰੇ ਨਾਮ ਨੇ ਗੁਰੂ ਕੀ ਬਾਣੀ ਵਿੱਚ, ਉਹਨੂੰ ਵਾਰਾਣਸੀ ਅੱਜ ਕੱਲ੍ਹ ਕਿਹਾ ਜਾਂਦਾ ਹੈ। ਮਹਾਰਾਜ ਨੇ ਸ਼ਾਇਦ ਕਬੀਰ ਸਾਹਿਬ ਦਾ ਸ਼ਲੋਕ ਹੈ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਬਨਾਰਸ ਵਿੱਚ ਬਹੁਤ ਠੱਗ ਰਹਿੰਦੇ ਨੇ। ਅੱਗੇ ਬਨਾਰਸ ਵਿੱਚ ਰਹਿੰਦੇ ਸਨ, ਹੁਣ ਤੇ ਮੇਰੇ ਦੇਸ਼ ਵਿੱਚ ਵੀ ਬਹੁਤ ਆ ਗਏ। ਪੰਜਾਬ ਵਿੱਚ ਬਹੁਤ ਠੱਗ ਨੇ। ਥਾਂ ਥਾਂ ਤੇ ਸੱਜਣਾ ਨੇ ਸਰਾਵਾਂ ਖੋਲੀਆਂ ਤੇ ਲੋਕਾਂ ਨੂੰ ਲੁੱਟ ਰਹੇ। ਤਾਂ ਗੁਰੂ ਕੀ ਸਾਜੀ ਮਾਜੀ ਸਾਧ ਸੰਗਤ, ਉਸ ਬਨਾਰਸ ਵਿੱਚ ਇੱਕ ਬੜਾ ਵੱਡਾ ਕੈਦਖਾਨਾ ਸੀ। ਉਸ ਕੈਦਖਾਨੇ ਜੇਲ੍ਹ ਦੇ ਦਰਵਾਜ਼ੇ ਤੇ ਮਹਾਰਾਣੀ ਜਿੰਦ ਕੌਰਾਂ ਨੂੰ ਦੋ ਗੋਲੀਆਂ ਸਮੇਤ ਪਹੁੰਚਾ ਦਿੱਤਾ ਜਾਂਦਾ। ਜਦੋਂ ਦਰਵਾਜ਼ੇ ਤੇ ਖੜਿਆ ਜਾਂਦਾ ਹੈ, ਨਾ ਛੋਟੀ ਬਾਰੀ ਖੁੱਲਦੀ ਹੈ, ਨਾ ਵੱਡਾ ਦਰਵਾਜ਼ਾ ਖੁੱਲਦਾ ਹੈ, ਨਾ ਜਿੰਦਾਂ ਨੂੰ ਅੰਦਰ ਲੰਘਾਇਆ ਜਾਂਦਾ। ਲੰਬਾ ਸਮਾਂ ਹੋ ਗਿਆ ਰਾਜ ਮਾਤਾ ਨੂੰ ਕੈਦਣਾਂ ਦੇ ਰੂਪ ਵਿੱਚ ਦਰਵਾਜ਼ੇ ਤੇ ਖਲੋਤਿਆਂ। ਜਿਹੜੇ ਸਿਪਾਹੀ ਨਾਲ ਗਏ ਸਨ, ਮਹਾਰਾਣੀ ਜਿੰਦ ਕੌਰ ਨੇ ਆਖਿਆ, ਇਹ ਤੇ ਅਟਲ ਸਚਾਈ ਆ ਵੀ ਮੈਨੂੰ ਇੱਥੇ ਲਿਆਂਦਾ ਕਿਉਂ ਗਿਆ। ਇਹ ਮੈਂ ਜਾਣਦੀ ਹਾਂ ਕਿ ਮੈਨੂੰ ਕੈਦਣ ਬਣਾ ਕੇ ਇਸ ਕੈਦਖਾਨੇ ਵਿੱਚ ਰੱਖਿਆ ਜਾਵੇਗਾ, ਪਰ ਜੇ ਲਾਇਆ ਹੀ ਆਂਦਾ ਤੇ ਦਰਵਾਜ਼ਾ ਖੋਲ ਕੇ ਅੰਦਰ ਵੀ ਲੰਘਾਇਆ ਜਾਵੇ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਫਿਰ ਮੈਨੂੰ ਕੈਦ ਕਰਨ ਵਾਸਤੇ ਲਿਆਂਦਾ ਗਿਆ ਤੇ ਅੰਦਰ ਲੰਘਾਓ। ਸਿਪਾਹੀਆਂ ਨੇ ਆਖਿਆ, ਮਹਾਰਾਣੀ ਜੀ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਲੰਘਾ ਸਕਦੇ, ਜਿੰਨਾ ਚਿਰ ਪਿੱਛੋਂ ਸਰਕਾਰ ਦਾ ਹੁਕਮ ਨਹੀਂ ਆਉਂਦਾ ਸਾਡੀ ਜ਼ਰੂਰਤ ਨਹੀਂ ਕਿ ਤੁਹਾਨੂੰ ਅੰਦਰ ਲੰਘਾਇਆ ਜਾ ਸਕੇ। ਹੁਕਮ ਆਵੇਗਾ, ਦਰਵਾਜ਼ਾ ਖੋਲ੍ਹਿਆ ਜਾਵੇਗਾ, ਅੰਦਰ ਲੰਘਾਇਆ ਜਾਵੇਗਾ। ਇਤਿਹਾਸ ਕਹਿੰਦਾ ਹੈ ਕਿ ਮਹਾਰਾਣੀ ਜਿੰਦ ਕੌਰਾਂ ਨੇ ਜਦੋਂ ਇਹ ਸ਼ਬਦ ਕਹੇ, ਅਜੇ ਗੱਲਾਂ ਚੱਲ ਰਹੀਆਂ ਸਨ, ਅਜੇ ਵਾਰਤਾਲਾਪ ਚੱਲ ਰਹੀ ਸੀ, ਇੱਕ ਘੋੜ ਸਵਾਰ ਆਇਆ। ਉਹਨੇ ਘੋੜੇ ਤੋਂ ਉਤਰ ਕੇ ਇੱਕ ਮਰਾਸਲਾ ਸਿਪਾਹੀ ਨੂੰ ਫੜਾਇਆ। ਸਿਪਾਹੀ ਨੇ ਡਿਉਢੀ ਬਰਦਾਰ ਨੂੰ ਫੜਾਇਆ, ਡਿਉਢੀ ਬਰਦਾਰ ਨੇ ਅੰਦਰ ਇੰਚਾਰਜ ਨੂੰ ਦਿੱਤਾ। ਉਹਦੇ ਕੀ ਉਹਨਾਂ ਆਖਿਆ, ਸ਼ਿਕਾਇਤ ਇਹ ਹੈ ਕਿ ਤੁਸੀਂ ਦੇਸ਼ ਭਗਤ ਨਹੀਂ, ਤੁਸੀਂ ਦੇਸ਼ ਨਾਲ ਧਰੋਹ ਕਰਨਾ ਚਾਹੁੰਦੇ ਹੋ, ਤੇ ਸ਼ਿਕਾਇਤ ਇਹ ਹੈ, ਸ਼ੱਕ ਇਹ ਆ ਕਿ ਤੁਹਾਡੇ ਕੋਲੇ ਕੋਈ ਚਿੱਠੀਆਂ ਨੇ ਜਿਹੜੀਆਂ ਪੰਜਾਬ ਰਾਜ ਦੀ ਬਰਬਾਦੀ ਦਾ ਮੁੱਢ ਬਣ ਸਕਦੀਆਂ। ਤੁਹਾਡੀ ਜਾਮਾ ਤਲਾਸ਼ੀ ਲੈਣੀ ਹੈ ਤੇ ਚਿੱਠੀਆਂ ਚੈੱਕ ਕਰਨੀਆਂ ਵੀ ਜਿਹੜਾ ਤੁਹਾਡੇ ਤੇ ਦੋਸ਼ ਲੱਗਾ ਉਹ ਹੈਗਾ ਕਿ ਨਹੀਂ ਹੈਗਾ, ਇਸ ਕਰਕੇ ਤੁਹਾਡੀ ਜਾਮਾ ਤਲਾਸ਼ੀ ਲੈਣੀ। ਪਹਿਲਾਂ ਮੈਂ ਜਾਮਾ ਤਲਾਸ਼ੀ ਬਾਰੇ ਜਾਣਕਾਰੀ ਦੇ ਦੇਵਾਂ। ਜਾਮਾ ਦਾ ਅਰਥ ਹੈ ਬਦਨ ਨੂੰ ਕੱਜਣ ਵਾਲੇ ਕੱਪੜੇ। ਤਲਾਸ਼ੀ ਤੋਂ ਭਾਵ ਲੇਫਾ ਚੈੱਕ ਕਰਨਾ, ਜੇਬਾਂ ਚੈੱਕ ਕਰਨੀਆਂ। ਜੇ ਕੋਈ ਬੰਦਾ ਪੱਗ ਬੰਨ੍ਹਦਾ ਉਹਦੀ ਦਸਤਾਰ ਚੈੱਕ ਕਰਨੀ, ਜੇ ਕੋਈ ਬੀਬੀ ਚੁੰਨੀ ਲੈਂਦੀ ਉਹਦੀਆਂ ਕੰਨੀਆਂ ਚੈੱਕ ਕਰਨੀਆਂ, ਫਿਰ ਜੇ ਕੋਈ ਚਿੱਠੀ ਪੱਤਰ ਕੋਈ ਬਗਾਵਤ ਵਾਲਾ ਸ਼ਬਦਾਂ ਵਾਲਾ ਕਾਗਜ਼ ਨਾਲ ਲੁਕਾਇਆ ਹੋਵੇ। ਮਹਾਰਾਣੀ ਜਿੰਦ ਕੌਰਾਂ ਨੂੰ ਆਖਿਆ ਗਿਆ ਵੀ ਤੁਹਾਡੇ ਖਿਲਾਫ ਸ਼ਿਕਾਇਤ ਆ, ਤੁਹਾਡੇ ਕੋਲ ਕੁਝ ਕਾਗਜ਼ਾਤ ਨੇ ਜਿਹਦੇ ਨਾਲ ਬਗਾਵਤ ਪੈਦਾ ਹੋ ਸਕਦੀ ਆ, ਦੇਸ਼ ਧਰੋਹ ਪੈਦਾ ਹੋ ਸਕਦਾ, ਤੁਹਾਡੀ ਜਾਮਾ ਤਲਾਸ਼ੀ ਲੈਣੀ। ਮਹਾਰਾਣੀ ਜਿੰਦਾ ਨੇ ਆਖਿਆ ਕੋਈ ਇਤਰਾਜ਼ ਨਹੀਂ।
ਜੰਮ ਜੰਮ ਲਓ ਜਾਮਾ ਤਲਾਸ਼ੀ, ਮੈਨੂੰ ਕੋਈ ਇਤਰਾਜ਼ ਨਹੀਂ, ਨਾ ਮੇਰੇ ਪਾਸ ਕੋਈ ਕਾਗਜ਼ਾਤ ਨੇ। ਜਦੋਂ ਇਹ ਗੱਲ ਆਖੀ ਤੇ ਅੰਗਰੇਜ਼ ਮੇਮਾਂ ਨੇ ਅੰਦਰੋਂ ਲਾ ਲਈ ਕੁੰਡੀ। ਕੁੰਡੀ ਲਾ ਕੇ ਮਹਾਰਾਣੀ ਜਿੰਦ ਕੌਰਾਂ ਦੀ ਜਾਮਾ ਤਲਾਸ਼ੀ ਦੇ ਬਹਾਨੇ ਨਾਲ ਨਿਰਵਸਤਰ ਕਰਨਾ ਆਰੰਭ ਕਰ ਦਿੱਤਾ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਪੰਜਾਬ ਦੀ ਜਾਈ ਔਰਤ ਆਪਣੇ ਗਿੱਟਿਆਂ ਤੋਂ ਉੱਤੇ ਆਪਣਾ ਜਿਸਮ ਨਹੀਂ ਵਿਖਾਉਂਦੀ, ਪਰ ਜਦੋਂ ਕਿਸੇ ਔਰਤ ਨੂੰ ਨਿਰਵਸਤਰ ਕੀਤਾ ਜਾਵੇ ਉਹ ਆਪਣੀ ਹੀਣਤਾ ਮਹਿਸੂਸ ਕਰਦੀ ਹੈ। ਅਸਲ ਵਿੱਚ ਮਹਾਰਾਣੀ ਜਿੰਦਾ ਦੀ ਜਾਮਾ ਤਲਾਸ਼ੀ ਨਹੀਂ, ਨਿਰਵਸਤਰ ਕਰਕੇ ਅਪਮਾਨਿਤ ਕਰਨਾ ਸੀ। ਤੇ ਜਿਹੜੀ ਬੀਬੀ ਦੇ ਬਦਨ ਤੋਂ ਕੱਪੜੇ ਲਹਿ ਜਾਣ ਉਹ ਅਪਮਾਨਿਤ ਹੁੰਦੀ ਆ ਲੋਕਾਂ ਦੀਆਂ ਨਜ਼ਰਾਂ ਵਿੱਚ, ਕਿਉਂਕਿ ਬਦਨ ਨੂੰ ਕੱਜਣ ਵਾਲੇ ਕੱਪੜੇ ਹਮੇਸ਼ਾ ਲਈ ਪਾ ਕੇ ਰੱਖਣੇ ਚਾਹੀਦੇ ਨੇ। ਮਹਾਰਾਣੀ ਜਿੰਦ ਕੌਰਾਂ ਨੂੰ ਇੱਕ ਬਹਾਨਾ ਬਣਾਇਆ ਸੀ ਕਿ ਜਾਮਾ ਤਲਾਸ਼ੀ ਲੈਣ ਦਾ। ਇਸ ਬਹਾਨੇ ਦੇ ਇਵਜ ਵਿੱਚ ਅੰਦਰੋਂ ਲਾ ਕੇ ਕੁੰਡੀ ਅੰਗਰੇਜ਼ ਮੇਮਾਂ ਨੇ ਸ਼ੇਰੇ ਪੰਜਾਬ ਦੀ ਮਹਿਬੂਬਾ ਰਾਣੀ, ਜਿਹੜੀ ਥਾਨਾਂ ਦੇ ਥਾਨ ਦਾਨ ਕਰਦੀ ਸੀ, ਮੈਂ ਤੁਹਾਡੀ ਯਾਦ ਦੀ ਪੱਟੀ ਤੇ ਯਾਦ ਰੱਖਣ ਵਾਸਤੇ ਸ਼ਬਦ ਸਾਂਝੇ ਕਰ ਦੇਵਾਂ। ਖਾਲਸਾ ਰਾਜ ਵਿੱਚ ਕੋਈ ਬੰਦਾ ਕਦੇ ਭੁੱਖਾ ਨਹੀਂ ਸੁੱਤਾ। ਖਾਲਸਾ ਰਾਜ ਵਿੱਚ ਕੋਈ ਬੰਦਾ ਕਿਸੇ ਧਰਮ ਦਾ ਪੰਜਾਬ ਵਿੱਚ ਵਸਣ ਵਾਲਾ ਕਦੇ ਭੁੱਖਾ ਨਹੀਂ ਸੀ ਸੁੱਤਾ। ਕੋਈ ਐਸਾ ਬੰਦਾ ਨਹੀਂ ਸੀ ਜਿਹਦੇ ਸਿਰ ਉੱਤੇ ਛੱਤ ਨਾ ਹੋਏ, ਤੇ ਕੋਈ ਐਸਾ ਬੰਦਾ ਨਹੀਂ ਸੀ ਜਿਹਦੇ ਬਦਨ ਤੇ ਪਾਏ ਹੋਏ ਕੱਪੜਿਆਂ ਨੂੰ ਟਾਕੀਆਂ ਲੱਗੀਆਂ ਹੋਣ, ਸੂਈ ਧਾਗੇ ਨਾਲ ਟਾਕੀਆਂ ਲਾਈਆਂ ਹੋਣ ਜਾਂ ਉਹਦੇ ਲੀੜੇ ਪਾਟੇ ਹੋਣ। ਸ਼ੇਰੇ ਪੰਜਾਬ ਦੇ ਰਾਜ ਵਿੱਚ ਕੁੱਲੀ ਗੁੱਲੀ ਤੇ ਜੁੱਲੀ ਬਰਾਬਰ ਮਿਲਦੀ ਸੀ। ਤੇ ਮਹਾਰਾਜਾ ਜੀ ਅਕਸਰ ਆਖਿਆ ਕਰਦੇ ਸਨ, ਉਹ ਜਿਹੜੇ ਬਾਦਸ਼ਾਹ ਦੇ ਰਾਜ ਵਿੱਚ ਲੋਕ ਰੋਜੀ ਰੋਟੀ ਤੋਂ ਆਤਰ ਨੇ, ਧਿੱਕਾਰ ਉਸ ਬਾਦਸ਼ਾਹ ਦੇ ਰਾਜ ਨੂੰ, ਉਹਨੂੰ ਰਾਜ ਕਰਨ ਦਾ ਕੋਈ ਅਧਿਕਾਰ ਨਹੀਂ। ਤੇ ਮੇਰੇ ਦੇਸ਼ ਦੇ ਰਾਜ ਵਿੱਚ ਤਾਂ ਇੰਨੇ ਨੇ ਜਿਹੜੇ ਪੁਲਾਂ ਦੇ ਪਾਈਪਾਂ ਲਾਹ ਕੇ ਵੀ ਵੇਚਣ ਲਈ ਤਿਆਰ ਹੋ ਗਏ। ਇਸ ਕਰਕੇ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਫਿਰ ਧਿੱਕਾਰ ਨਹੀਂ ਤੇ ਹੋਰ ਕੀ। ਜਿਹੜੇ ਰਾਜ ਵਿੱਚ ਬੱਚਿਆਂ ਨੂੰ ਬਰਾਬਰ ਨੌਕਰੀਆਂ ਨਹੀਂ ਮਿਲਦੀਆਂ, ਪੰਜਾਬ ਦੇ ਜਾਏ ਇੱਥੇ ਧੱਕੇ ਖਾਂਦੇ ਫਿਰਦੇ ਨੇ, ਬਾਕੀ ਸਟੇਟਾਂ ਦੇ ਆ ਕੇ ਇੱਥੇ ਨੌਕਰੀਆਂ ਕਰ ਰਹੇ ਨੇ, ਬੱਚਿਆਂ ਕੋਲੇ ਡਿਗਰੀਆਂ ਤੇ ਰਾਜ ਸ਼ੇਰੇ ਪੰਜਾਬ ਵਰਗਾ ਕਿੱਧਰ ਦਾ ਨੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਕਦੇ ਕਿਸੇ ਨਾਲ ਅਨਿਆਂ ਨਹੀਂ ਸੀ ਕੀਤਾ ਗਿਆ। ਤੇ ਮਹਾਰਾਣੀ ਜਿੰਦ ਕੌਰਾਂ ਥਾਨਾਂ ਦੇ ਥਾਨ ਕੱਪੜਿਆਂ ਦੇ ਦਾਨ ਕਰਦੀ ਸੀ, ਥਾਨਾਂ ਦੇ ਥਾਨ। ਉਹ ਥਾਨਾਂ ਦੇ ਥਾਨ ਦਾਨ ਕਰਨ ਵਾਲੀ ਮਹਾਰਾਣੀ ਜਿੰਦ ਕੌਰਾਂ, ਜਿਹਦੇ ਬਦਨ ਤੇ ਪਾਏ ਹੋਏ ਕੱਪੜੇ ਇੱਕ ਇੱਕ ਕਰਕੇ ਲਾਹ ਕੇ ਨਿਰਵਸਤਰ ਕਰ ਦਿੱਤਾ। ਜਦੋਂ ਅੰਗਰੇਜ਼ ਮੇਮਾਂ ਨੇ ਬਹਾਨਾ ਬਣਾ ਕੇ ਮਹਾਰਾਣੀ ਜਿੰਦ ਕੌਰਾਂ ਨੂੰ ਨਿਰਵਸਤਰ ਕੀਤਾ, ਕਾਂਚੀ ਦੀ ਜੇਲ੍ਹ ਵਿੱਚ ਕੋਠੜੀ ਵਿੱਚ ਕੈਦ ਮਹਾਰਾਣੀ ਜਿੰਦ ਕੌਰਾਂ ਦੀਆਂ ਧਾਹੀਂ ਨਿਕਲ ਗਈਆਂ। ਭੁੱਬਾਂ ਮਾਰ ਕੇ ਰੋਂਦੀ ਹੋਈ ਮਹਾਰਾਣੀ ਜਿੰਦ ਕੌਰਾਂ ਸ਼ੇਰੇ ਪੰਜਾਬ ਨੂੰ ਯਾਦ ਕਰਦੀ ਹੋਈ ਕੁਝ ਵਿਰੜੇ ਕਰ ਰਹੀ ਹੈ। ਕੀ ਆਖ ਰਹੀ ਸੀ? ਢਾਡੀ ਕਲਾ ਦੇ ਮਹਾਰਥੀ ਗੁਰਪੁਰ ਵਾਸੀ ਬਾਪੂ ਸੋਹਣ ਸਿੰਘ ਜੀ ਸੀਤਲ, ਉਹਨਾਂ ਦੀ ਕਲਮ ਤੋਂ ਲਿਖਿਆ ਹੋਇਆ ਸਾਕਾ ਆਪ ਜੀ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਹੋਈ ਤਲਾਸ਼ੀ ਸ਼ਰਮ ਨਾਲ ਜਿੰਦਾ ਕੁਰਲਾਈ।
ਭਲੇ ਪੁਰਸ਼ਾਂ ਨੂੰ ਲੋਕ ਹਨ ਯਾਦ ਕਰਦੇ, ਜਣੇ ਖਣੇ ਦਾ ਰਹਿੰਦਾ ਨੀ ਨਾਮ ਜੱਗ ਤੇ। ਕਈ ਨੇਕੀਆਂ ਖੱਟ ਤੇ ਲੱਦ ਜਾਂਦੇ, ਕਈ ਰਹਿਣ ਹਮੇਸ਼ਾ ਗੁਲਾਮ ਜੱਗ ਤੇ। ਕਈ ਥੋਰ ਦਾ ਬੀਜ ਤੇ ਬੀਜ ਇਥੇ, ਕਈ ਥੋਰ ਦਾ ਬੀਜ ਤੇ ਬੀਜ ਇੱਥੇ। ਐ ਪਰ ਭਾਲਦੇ ਗਰੀਬ ਦਾਮ ਜੱਗ ਤੇ, ਕੀ ਉਸ ਦਾ ਜਿਉਣਾ ਤੂਫਾਨ ਬੀਲੇ। ਇੱਜ਼ਤ ਹੋ ਜਾਏ ਜਿਹਦੀ ਨਿਲਾਮ ਜੱਗ ਤੇ, ਅਣਖੀ ਹੋ ਜਾਏ ਜਿਹਦੀ ਨਿਲਾਮ ਜੱਗ ਤੇ। ਹੋਈ ਤਲਾਸ਼ੀ ਸ਼ਰਮ ਨਾਲ ਜਿੰਦਾ ਪੁਰ ਲਾਈ, ਹੋਈ ਤਲਾਸ਼ੀ ਸ਼ਰਮ ਨਾਲ ਜਿੰਦਾ ਪੁਰ ਲਾਈ। ਹੋ ਰਾਣੀ ਸ਼ੇਰ ਪੰਜਾਬ ਦੀ ਮੰਨਾ ਸਿੰਘ ਜਾਈ।
ਰਾਣੀ ਸ਼ੇਰ ਪੰਜਾਬ ਦੀ ਮੰਨਾ ਸਿੰਘ
ਜਾਈ,
ਕਹਿੰਦੀ ਅੱਜ ਮੋਇਆ ਰਣਜੀਤ ਇਉਂ ਕੂਕ ਸੁਣਾਈ।
ਸਿੰਘ
ਅੱਜ ਮੋਇਆ ਰਣਜੀਤ ਸਿੰਘ ਇਉਂ ਕੂਕ ਸੁਣਾਈ। ਓ ਜਿੰਨਾ ਤੇਰੇ ਜਿਉਂਦਿਆਂ ਅੱਖ ਉਠਾਈ, ਜਿੰਨਾ ਤੇਰੇ ਜਿਉਂਦਿਆਂ ਨਾ ਅੱਖ
ਨਾ ਉਠਾਈ,
ਓ ਤੱਕ ਲੈ ਕੰਧਾਂ ਮੇਰੀਆਂ ਉਹਨਾਂ ਨਹੀਂ ਨਿਭਾਈ।
ਰੋਇਆ ਲੋਕਾਂ ਦੀ ਵੇਖ ਦੁਨੀਆ, ਤੇ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ, ਹਾਂ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਮੈਂ ਬੋਲਣੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ। ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ। ਸਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਬੰਦੇ ਨੂੰ, ਉਦੋਂ ਲਿਹਾਜ਼ ਵਾਲੇ ਵੀ ਬੇਲਿਹਾਜ਼ ਹੋ ਜਾਂਦੇ ਨੇ। ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ। ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ। ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ। ਮੋਏ ਪਿੱਛੋਂ ਸ਼ੇਰ ਦੀ
ਉਹਨਾਂ ਪਤਲਾਹੀ
ਓ ਮੈਲੀ ਹੁਕਮ ਚਲਾ
ਦੀ ਫਲ ਝੱਲੀ ਪਾਈ।
ਮੈਲੀ ਹੁਕਮ ਚਲਾਂਦੀ
ਦੀ ਪਰ ਝੱਲੀ ਪਾਈ।
ਓ ਕਿਸਮਤ ਵੈਰਨ ਹੋ ਗਈ,
ਫਿਰ ਖੂਨ ਤਿਹਾਈ।
ਆ ਕਿਸਮਤ ਵੈਰਨ ਹੋ ਗਈ, ਫਿਰ ਖੂਨ ਤਿਹਾਈ।
ਪਿੰਡ ਦੇ।